ਅਡਾਨੀ ਗਰੁੱਪ ਦਾ ਕਹਿਣਾ ਹੈ ਕਿ ਇਸ ਨਾਲ ਬਿਹਾਰ ਦੀ ਤਸਵੀਰ ਬਦਲ ਜਾਵੇਗੀ, ਰੁਜ਼ਗਾਰ ਦੇ ਮੌਕੇ ਮਿਲਣਗੇ ਤੇ ਬਿਜਲੀ ਦੀ ਘਾਟ ਪੂਰੀ ਹੋਵੇਗੀ। ਪਰ ਸੱਚਾਈ ਇਹ ਹੈ ਕਿ ਲੋਕ ਅਜੇ ਵੀ ਉਮੀਦਾਂ ਤੇ ਸਵਾਲਾਂ ਦੇ ਘੇਰੇ 'ਚ ਹਨ। ਕੀ ਕਿਸਾਨਾਂ ਨੂੰ ਸੱਚਮੁੱਚ ਫਾਇਦਾ ਮਿਲਿਆ? ਕੀ ਦਰੱਖਤਾਂ ਦੀ ਕੁਰਬਾਨੀ ਨਾਲ ਵਿਕਾਸ ਹੋ ਸਕਦਾ ਹੈ? ਕੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਕਿਸੇ ਵੀ ਕੰਪਨੀ ਨੂੰ ਦਿੱਤੀ ਜਾ ਸਕਦੀ ਹੈ? ਦੋਸਤੋ, ਬਿਹਾਰ 'ਚ ਅਡਾਨੀ ਦਾ ਵਿਵਾਦ ਸਿਰਫ ਜ਼ਮੀਨ ਦਾ ਮਾਮਲਾ ਨਹੀਂ, ਲੋਕਾਂ ਦੇ ਭਵਿੱਖ, ਉਹਨਾਂ ਦੇ ਅਧਿਕਾਰ ਤੇ ਪਰਿਆਵਰਨ ਦੇ ਨਾਲ ਜੁੜਿਆ ਮਾਮਲਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਬਿਹਾਰ ਦੇ ਵਿੱਚ ਅਡਾਨੀ ਗਰੁੱਪ ਨਾਲ ਚੱਲ ਰਹੇ ਸਭ ਤੋਂ ਵੱਡੇ ਵਿਵਾਦ ਦੀ। ਆਖਿਰ ਅਜਿਹਾ ਕੀ ਚੱਲ ਰਿਹਾ ਹੈ ਜਿਸ ਨਾਲ ਸਰਕਾਰ ਵੱਲੋਂ ਵੀਡੀਓ ਨੂੰ ਡਿਲੀਟ ਕਰਨ ਦੇ ਨੋਟਿਸ ਦਿੱਤੇ ਜਾ ਰਹੇ ਹਨ? ਸਰਕਾਰ, ਅਡਾਨੀ ਅਤੇ ਲੋਕਾਂ ਦੇ ਵਿਚਕਾਰ ਆਖਿਰ ਚੱਲ ਕੀ ਰਿਹਾ ਹੈ? ਇਹ ਮਾਮਲਾ ਸ਼ੁਰੂ ਕਿਵੇਂ ਹੋਇਆ, ਇਸ ਬਾਰੇ ਗੱਲ ਕਰਾਂਗੇ। ਦਰਅਸਲ ਬਿਹਾਰ ਸਰਕਾਰ ਨੇ ਅਡਾਨੀ ਗਰੁੱਪ ਨੂੰ ਇੱਕ ਹਜ਼ਾਰ ਪੰਜਾਹ ਏਕੜ ਜ਼ਮੀਨ ਸਿਰਫ ਇੱਕ ਰੁਪਏ ਸਾਲਾਨਾ ਰੇਟ ਤੇ ਲੀਜ਼ ਤੇ ਦਿੱਤੀ। ਸਿਰਫ ਅਜਿਹਾ ਹੀ ਨਹੀਂ, ਦਸ ਲੱਖ ਦਰਖਤ ਵੀ ਅਡਾਨੀ ਗਰੁੱਪ ਨੂੰ ਟਰਾਂਸਫਰ ਕਰ ਦਿੱਤੇ ਗਏ। ਹੁਣ ਸੋਚੋ, ਜ਼ਮੀਨ ਤੇ ਦਰਖਤ ਜੋ ਕਿ ਲੋਕਾਂ ਦੀ ਮਲਕੀਅਤ ਹਨ, ਉਹਨਾਂ ਨੂੰ ਇੰਨਾ ਸਸਤਾ ਕਿਉਂ ਦਿੱਤਾ ਗਿਆ? ਦੂਜੇ ਪਾਸੇ ਬਿਹਾਰ ਸਰਕਾਰ ਦਾ ਕਹਿਣਾ ਹੈ ਕਿ ਇਹ ਜ਼ਮੀਨ ਇਸ ਲਈ ਦਿੱਤੀ ਗਈ ਤਾਂ ਕਿ ਚੌਵੀ ਸੌ ਮੈਗਾਵਾਟ ਦਾ ਬਿਜਲੀ ਪ੍ਰੋਜੈਕਟ ਸ਼ੁਰੂ ਕੀਤਾ ਜਾਵੇ ਤੇ ਜਿਸ ਨਾਲ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਬਿਹਾਰ ਦੇ ਵਿੱਚ ਉਦਯੋਗਿਕ ਵਿਕਾਸ ਹੋਵੇਗਾ। ਤੇ ਕਾਂਗਰਸ ਤੇ ਵਿਰੋਧੀ ਪਾਰਟੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਵਿਕਾਸ ਦੇ ਨਾਮ ਤੇ ਲੋਕਾਂ ਦੀ ਜ਼ਮੀਨ ਦੀ ਲੁੱਟ ਹੈ ਤੇ ਨਾ ਹੀ ਉਹਨਾਂ ਕਿਸਾਨਾਂ ਨੂੰ ਵਾਜਬ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਉਹਨਾਂ ਦੀ ਇੱਛਾ ਨੂੰ ਪੁੱਛਿਆ ਗਿਆ ਹੈ। ਦਰੱਖਤਾਂ ਦੀ ਕਟਾਈ ਨਾਲ ਵੀ ਪਰਿਆਵਰਨ ਤੇ ਗੰਭੀਰ ਸਵਾਲ ਖੜ੍ਹੇ ਹੁੰਦੇ ਹਨ। ਅਡਾਨੀ ਗਰੁੱਪ ਦਾ ਕਹਿਣਾ ਹੈ ਕਿ ਇਸ ਨਾਲ ਬਿਹਾਰ ਦੀ ਤਸਵੀਰ ਬਦਲ ਜਾਵੇਗੀ, ਰੁਜ਼ਗਾਰ ਦੇ ਮੌਕੇ ਮਿਲਣਗੇ ਤੇ ਬਿਜਲੀ ਦੀ ਘਾਟ ਪੂਰੀ ਹੋਵੇਗੀ। ਪਰ ਸੱਚਾਈ ਇਹ ਹੈ ਕਿ ਲੋਕ ਅਜੇ ਵੀ ਉਮੀਦਾਂ ਤੇ ਸਵਾਲਾਂ ਦੇ ਘੇਰੇ 'ਚ ਹਨ। ਕੀ ਕਿਸਾਨਾਂ ਨੂੰ ਸੱਚਮੁੱਚ ਫਾਇਦਾ ਮਿਲਿਆ? ਕੀ ਦਰੱਖਤਾਂ ਦੀ ਕੁਰਬਾਨੀ ਨਾਲ ਵਿਕਾਸ ਹੋ ਸਕਦਾ ਹੈ? ਕੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਕਿਸੇ ਵੀ ਕੰਪਨੀ ਨੂੰ ਦਿੱਤੀ ਜਾ ਸਕਦੀ ਹੈ? ਦੋਸਤੋ, ਬਿਹਾਰ 'ਚ ਅਡਾਨੀ ਦਾ ਵਿਵਾਦ ਸਿਰਫ ਜ਼ਮੀਨ ਦਾ ਮਾਮਲਾ ਨਹੀਂ, ਲੋਕਾਂ ਦੇ ਭਵਿੱਖ, ਉਹਨਾਂ ਦੇ ਅਧਿਕਾਰ ਤੇ ਪਰਿਆਵਰਨ ਦੇ ਨਾਲ ਜੁੜਿਆ ਮਾਮਲਾ ਹੈ। ਹੁਣ ਤੁਹਾਡੀ ਵਾਰੀ ਹੈ, ਕਮੈਂਟ ਕਰਕੇ ਦੱਸੋ ਕਿ ਇਹ ਪ੍ਰੋਜੈਕਟ ਵਿਕਾਸ ਹੈ ਜਾਂ ਫਿਰ ਲੋਕਾਂ ਨਾਲ ਧੋਖਾ। ਦੂਜੇ ਪਾਸੇ ਮੋਦੀ ਜੀ ਦੇ ਪਚੱਤਰ ਸਾਲ ਪੂਰੇ ਹੋ ਗਏ ਸਨ ਤੇ ਸ਼ਾਇਦ ਹੁਣ ਉਹ ਜਾਣ ਵੀ ਵਾਲੇ ਸਨ। ਕਿਉਂ ਨਾ ਉਹਨਾਂ ਦੇ ਜਾਣ ਤੋਂ ਪਹਿਲਾਂ ਉਹਨਾਂ ਤੋਂ ਕੁਝ ਸਵਾਲ ਪੁੱਛੇ ਜਾਣ। ਸਵਾਲ ਨੰਬਰ ਇੱਕ, ਭਾਰਤੀ ਸਵੱਛਤਾ ਅਭਿਆਨ ਦਾ ਕੀ ਹੋਇਆ, ਜਿਸ ਉੱਤੇ ਬਾਹਠ ਹਜ਼ਾਰ ਕਰੋੜ ਰੁਪਏ ਖਰਚ ਕੀਤੇ ਗਏ ਸਨ? ਕੀ ਉਸ ਨਾਲ ਦੇਸ਼ ਦਾ ਵਿਕਾਸ ਹੋਇਆ? ਸਵਾਲ ਨੰਬਰ ਦੋ, ਭਾਰਤ ਸਰਕਾਰ ਨੇ ਸੌ ਸਮਾਰਟ ਸ਼ਹਿਰ ਬਣਾਉਣ ਦਾ ਵਾਅਦਾ ਕੀਤਾ ਸੀ ਤੇ ਅੱਜ ਉਹ ਸੌ ਸਮਾਰਟ ਸ਼ਹਿਰ ਕਿੱਥੇ ਹਨ? ਸਵਾਲ ਨੰਬਰ ਤਿੰਨ, ਦੋ ਕਰੋੜ ਲੋਕਾਂ ਨੂੰ ਹਰ ਸਾਲ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਗਿਆ ਤੇ ਕਿੰਨੇ ਲੋਕਾਂ ਨੂੰ ਨੌਕਰੀਆਂ ਮਿਲੀਆਂ? ਸਵਾਲ ਨੰਬਰ ਚਾਰ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਗਿਆ ਸੀ, ਕੀ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ? ਜੇ ਹਾਂ, ਤਾਂ ਹਰ ਸਾਲ ਕਿਸਾਨ ਆਤਮ ਹੱਤਿਆ ਕਿਉਂ ਕਰਦਾ ਹੈ? ਸਵਾਲ ਨੰਬਰ ਪੰਜ, ਭੁੱਖਮਾਰੀ ਨੂੰ ਸਰਕਾਰ ਵੱਲੋਂ ਖਤਮ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਅੱਜ ਵੀ ਵੀਹ ਕਰੋੜ ਲੋਕ ਭੁੱਖੇ ਪੇਟ ਸੌ ਜਾਂਦੇ ਸਨ। ਸਵਾਲ ਪੁੱਛਣਾ ਸਾਡਾ ਫਰਜ਼ ਹੈ, ਸਵਾਲ ਤਾਂ ਪੁੱਛੇ ਹੀ ਜਾਣਗੇ ਤੇ ਤੁਹਾਨੂੰ ਇਸ ਦਾ ਜਵਾਬ ਵੀ ਦੇਣਾ ਪਵੇਗਾ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਮੋਦੀ ਸਰਕਾਰ ਵੱਲ ਇਹ ਵੀਡੀਓ ਜ਼ਰੂਰ ਪਹੁੰਚੇ।